ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ।
ਕਸ਼ਮੀਰ ਤੋਂ ਆ ਗਏ ਨੇ ਭਾਈ ਗਰਮ ਕੱਪੜੇ, ਸ਼ਾਲ, ਲੋਈ।
ਸਰਦ। ਹਜੇ ਤਾਂ ਕਸ਼ਮੀਰੀ ਆਉਣ ਵੀ ਨਹੀਂ ਲੱਗੇ ਹੈਗੇ, ਠੰਡ ਨਹੀਂ ਹੋਈ ਹੈਂ।
ਅਸਲੀ ਗੱਲ ਦੱਸੋ ਨਾ ਵੀ ਉਹਨੇ ਕੀ ਕਰਨ ਲੱਗੇ ਆਪਾਂ।
ਕੱਪੜੇ ਕੋਈ ਕੰਮ ਆ ਹੁਣ ਤਾਂ। ਕਦੇ ਰੱਖ ਲੋ, ਕੱਢ ਲੋ, ਰੱਖ ਲੋ, ਕੱਢ ਲੋ, ਰੱਖ ਲੋ, ਕੱਢ ਲੋ ਕੱਪੜੇ, ਇਹ ਕੁਛ ਹੋਈ ਜਾਣਾ।
ਬੋਲੇ ਦੇ।
ਰਹਿ ਹੀ ਜਾਂਦਾ ਹੁੰਦਾ ਕੁਛ ਨਾ ਕੁਛ।
ਟਾਰਚ ਲੈ ਕੇ ਆਉਣੀ ਸੀਗੀ।
ਫੋਨ ਦੀ ਉਹ ਲਾ ਲਾਂਗੇ।
ਦੂਸਰਾ ਫੋਨ ਹੀ ਲੈ ਕੇ ਆਏ।
ਲੈ ਕੇ ਆਈ ਹਾਂ ਮੈਂ। ਲਓ ਜੀ, ਆਪਾਂ ਲੱਗੇ ਆ ਕੱਢਣ ਅਸੀਸ ਦੇ ਕੱਪੜੇ। ਅੱਜ ਮੌਸਮ ਠੰਡਾ ਜਿਹਾ ਹੋ ਗਿਆ। ਸਵੇਰੇ ਕਾਫੀ ਠੰਡਾ ਜਿਹਾ ਸੀਗਾ ਤੇ ਉਹਦੇ ਲਈ ਫਿਰ ਠੰਡ ਹੈ।
ਇਹ ਨਹੀਂ ਪਤਾ ਗਰਮੀ ਵਾਲੇ ਨੇ ਕਿ ਕਿਹੜੇ ਨੇ।
ਦੇਖਾਂ ਕਿਹੜੇ ਨੇ, ਦਿਖਾਇਓ। ਐਂ ਤਾਂ ਪਤਾ ਲੱਗਦਾ ਹੀ ਵੀ ਗਰਮੀ ਵਾਲੇ ਨੇ, ਕਿਹੜੇ ਨੇ।
ਰੱਖੇ ਹੋਏ ਤਾਂ।
ਹੇਠਾਂ ਹੋਰ ਦੇਖੋ ਵਿੱਚ ਕੋਈ ਪੂਰਾ ਨਵਾਂ ਵਾਲਾ ਨਾ ਹੋਵੇ।
ਕੋਈ ਮੰਜਾ ਨਹੀਂ ਡਾਹ ਸਕਦੇ?
ਮੰਜਾ ਡਾਹ ਲਓ।
ਆਹ ਕਾਹਦੇ ਰੱਖੇ ਸੀਗੇ?
ਇਹ ਤਾਂ ਸਾਰੇ ਉਹਦੇ ਉੱਚੇ ਹੋਏ ਵੇ ਨੇ ਕੱਪੜੇ, ਫਿਰ ਉਹ ਨੇ।
ਉਹੀ ਨੇ ਤਾਂ।
ਦੇਖਿਓ ਵਿੱਚ ਹੋਰ ਕਿਹੜੇ ਨੇ।
ਹਾਂ ਤੇ ਆਹ ਵਾਲੇ ਹੁਣ ਰੱਖੇ ਨੇ ਆ ਤਾਂ।
ਆਹ ਤਾਂ ਹੁਣ ਰੱਖੇ ਸੀ ਮੈਂ ਕਹਿੰਦੀ ਹਾਂ।
ਉਹੀ ਨੇ ਸਾਰੇ। ਆਹ ਦੇਖਾ ਜ਼ਿੱਪਰ ਸੂਟ।
ਹਾਂ, ਇਹ ਤਾਂ ਦੂਸਰੇ ਹੀ ਨੇ, ਛੋਟੇ ਹੀ ਨੇ। ਆ ਗਏ ਬਾਪੂ ਜੀ ਤਾਂ। ਅਸੀਸ ਦਾ ਹਾਂ, ਇਹ ਵੀ ਉਰੇ ਰੱਖ ਗਏ ਸੀਗੇ।
ਆ ਰਹੇ ਮੋਟੇ ਕੱਪੜੇ।
ਦੇਖਾਂ। ਹਾਂ, ਹੁਣ ਪਊਗੀ। ਕਿੱਦਣ ਦੇ ਉਹ ਕਰੀ ਜਾਂਦੇ ਆਪਾਂ, ਭੁੱਲ ਜਾਂਦੇ ਆ ਟਾਈਮ ਬਾਅਦ। ਇਹ 'ਚ ਦੇਖ ਲੈਣਾ ਸੀਗਾ ਵੀ ਜਿਹੜੇ ਆਉਣ ਵਾਲੇ ਸੀਗੇ ਉਹ
ਫਿਰ ਉਹ ਮੈਂ ਕਿਵੇਂ ਉਹ ਜਦ ਮੰਜਾ ਡਾਹੋ ਕੋਈ ਉਹਦੇ ਤੇ ਦੇਖੇ ਜਾਣਗੇ। ਆ ਦੇਖ, ਆਹ ਜਿਹੜੇ ਪਾਉਂਦੇ ਹੁੰਦੇ ਸੀਗੇ।
ਮੰਜਾ ਤੁਸੀਂ ਉੱਥੇ ਡਾਹ ਲਓ।
ਲਓ ਜੀ, ਹੁਣ ਅਸੀਸ ਦੇਖ ਰਹੇ ਨੇ ਵੀ ਜਿਹੜੇ ਛੋਟੇ ਨੂੰ ਰੱਖਦੇ। ਲਓ ਜੀ, ਅਸੀਸ ਦੇ ਛਾਂਟ ਲਏ ਤੇ ਅਸੀਸ ਦੀ ਮੰਮਾ ਦੇ ਵੀ ਲੱਭ ਗਏ।
ਕੀ ਗੱਲ, ਦੁਬਾਰਾ ਫੇਰ ਪੈਕ ਕਰਨ ਲੱਗੀ?
ਫਿਰ ਵਿੱਚੇ ਪਾ ਕੇ ਲੈ ਕੇ ਜਾਵਾਂਗੇ, ਇੱਕਣੇ ਦੋ ਸੂਟ ਇਹ ਲਿਫਾਫੇ 'ਚ ਪਾ ਕੇ ਲੈ ਜਾਵਾਂਗੇ ਉੱਧਰ।
ਚਲੋ।
ਲਿਆਓ, ਹੋਰ ਕੱਢੋ ਉਹਦੇ 'ਚ।
ਹੁਣ ਆਜੋ, ਹੁਣ ਆਹ ਫੜੋ ਸਮਾਨ, ਸਾਈਡਾਂ ਤੋਂ ਤਾਂ ਨਿਕਲੂਗਾ।
ਜਾਣੀਆਂ ਦੇਖ ਲਓ।
ਆ ਜ਼ਿਆਦਾ ਮੋਟੇ ਪਏ ਨੇ ਸ਼ਾਲ ਆ, ਇਹ 'ਚ ਵੀ ਆ ਮੇਰੇ ਪਏ ਨੇ।
ਅਸੀਸ ਦਾ ਦੇਖ ਲਓ ਵੀ ਕੋਈ ਲਿਫਾਫਾ ਹੋਰ ਹੈਗਾ।
ਆ ਕੀ ਪਿਆ?
ਓਹੋ।
ਅੱਛਾ, ਬੇਬੀ ਵਾਕਰ ਜਿਹਾ।
ਹੂੰ।
ਪਿੱਛੇ ਹੋਈ।
ਆਹ ਵਾਲਾ ਲਿਫਾਫਾ ਅਸੀਸ ਦੇ ਹੋਣਗੇ, ਆਹ ਵਾਲੇ।
ਮੇਰੇ ਆ।
ਅੱਛਾ।
ਆਹ ਗਲੇਫ ਆ ਗਏ ਨੀਚੇ।
ਇੱਧਰ ਨੂੰ ਦੇਖਿਓ ਇੱਥੇ।
ਆ ਕਿਹਦੇ ਪਏ ਨੇ?
ਦੇਖ ਲਓ ਕੀ ਅਸੀਸ ਦੇ ਨੇ।
ਅਸੀਸ ਆ।
ਬਸ ਨਿਕਲਿਆ ਆਏ ਹੋਣੇ ਨੇ ਹੁਣ ਤਾਂ।
ਬਸ ਨਿਕਲਿਆ ਏ ਹੁਣ। ਹਾਂ, ਸਮਾਨ ਰੱਖਦੀ ਆ ਨਾ।
ਹਾਂ, ਹੁਣ ਤਾਂ ਸਮਾਨ ਰੱਖ ਦੋ। ਇੱਥੇ ਆਹ ਗਠੜੀ ਲਾ ਦੋ, ਉਹੀ ਜਗ੍ਹਾ ਦੇ ਵਿੱਚ ਫਸਾ ਦੋ, ਹੋਰ ਸਾਰਾ ਸਮਾਨ ਹਿੱਲੂਗਾ।
ਫੜਾਓ।
ਚੱਕੋ ਹੁਣ, ਜਿੱਥੋਂ ਕੱਢਿਆ ਉੱਥੇ ਹੀ ਪਾ ਦੋ।
ਵਿਛਾਉਣਾ।
ਆਹ ਲਾ ਦੋ ਸਮਾਨ ਸਾਰਾ ਵਿੱਚ। ਉਧਰ ਹੀ ਲੈ ਜਾਂਦੇ ਆ ਲਿਫਾਫਾ, ਉੱਥੇ ਲਿਜਾ ਕੇ ਕੱਢ ਲੈਂਦੇ ਹਾਂ ਹੁਣ, ਹੈ ਕਿ ਨਹੀਂ?
ਮਰਜ਼ੀ ਮਰਜ਼ੀ ਆ ਤੂੰ।
ਕਿ ਉਰੇ ਕੱਢਣੇ ਆ ਦੇਖ ਕੇ। ਵੈਸੇ ਉਹਦੇ ਚ ਮੋਟੇ ਮੋਟੇ ਹੋਣਗੇ, ਸਾਰੇ ਹੀ ਕੱਢ ਲੈਂਦੇ ਆ, ਉੱਥੇ ਹੀ ਰੱਖ ਲਾਂਗੇ ਜਿਹੜੇ ਜ਼ਿਆਦਾ ਉਹਦੇ ਵਾਲੇ ਹੋਣਗੇ, ਹਨਾ?
ਹੂੰ।
ਜਿਹੜੇ ਜ਼ਿਆਦਾ ਸਰਦੀ ਵਾਲੇ ਹੋਣਗੇ ਹੁਣ ਉੱਥੇ ਹੀ ਰੱਖ ਲਾਂਗੇ, ਫਿਰ ਜਦੇ ਕੱਢੇ ਜਾਣਗੇ। ਚਲੋ ਲਗਾ ਦਿਓ। ਵਿੱਚ ਆ ਗਿਆ। ਇਹਨੂੰ ਦੱਬੋ ਐਨ ਪੂਰੀ ਤਰ੍ਹਾਂ ਉਹ ਬਿਸਤਰਾ।
ਚਲੋ।
ਚਲੋ ਜੀ, ਲੈ ਕੇ ਚੱਲੀਏ। ਆਹ ਕਾਹਦੇ ਵਾਲਾ ਰਹਿ ਗਿਆ? ਇਹ ਵਿੱਚ ਰੱਖਣਾ ਸੀਗਾ।
ਉੱਚੇ ਕੱਪੜੇ।
ਹਾਂ।
ਮੈਂ ਕਹਿੰਦਾ ਉਰੀ ਰੱਖ ਦਾਂਗੇ, ਛਾਂਟੀ ਕੱਢ ਲਾਂਗੇ ਉੱਥੇ। ਚੱਲ ਉੱਥੇ ਫੇਰ ਉੱਪਰ ਜਗ੍ਹਾ ਹੈਗੀ।
ਇਹਦੇ ਚ
ਯਾਰ, ਸਾਰਾ ਕੱਪੜਾ ਤੇ ਵਿੱਚ ਬਹੁਤ ਕੱਪੜੇ ਨੇ ਨੀਚੇ।
ਬਹੁਤ ਉਹਦੇ ਨਾਲ ਧੱਕ ਧੱਕ ਕੇ ਪਾਏ ਸੀ ਇਹ, ਮੈਨੂੰ ਤਾਂ ਲੱਗਦਾ ਸਾਰੇ ਮੋਟੇ ਹੀ ਹੋਣਗੇ।
ਤੂੰ ਲਿਫਾਫਾ ਖਾਲੀ ਕਰ ਲਾ, ਬਸ ਢੇਰੀ ਕਰ ਲੈ ਇੱਕ ਵਾਰੀ।
ਆਹ ਤਾਂ ਇਨਰ ਹੀ ਨੇ ਸਾਰੇ।
ਯਾਰ ਹਰਜੀਤ, ਲਫਾਫਾ ਢੇਰੀ ਕਰ ਲਾ।
ਢੇਰੀ ਨਹੀਂ, ਮੈਂ ਇੱਕਣੇ ਰੱਖੂੰਗੀ, ਫਿਰ ਤੈਹਾਂ ਖੁੱਲ ਜਾਣਗੀਆਂ ਜੀ।
ਇਹ ਤਾਂ ਹੁਣ ਪੈ ਜਾਣਾ।
ਹਾਂ, ਇਹ ਪਾਉਣੇ ਬਹੁਤ ਔਖੇ ਨੇ ਸੂਟ। ਇਕੱਠੇ ਕਰ ਕਰਕੇ ਪਾਏ ਸੀ। ਆਹ ਬਲੈਕ ਸਟਾਕਿੰਗ, ਇਹ ਤਾਂ ਜ਼ਿਆਦਾ ਮੋਟੀ ਹੋਈ ਆ ਹਨਾ। ਆਹ ਵੀ ਸਾਰੇ ਪਸ਼ਮ ਵਾਲੇ ਨੇ। ਟੋਪੀ ਵੀ ਆਹ ਜ਼ਿਆਦਾ ਉਹਦੇ ਵਾਲੀ ਹੋਈ ਆ।
ਆ ਮੰਮੀ ਦੇ ਬੁਣੇ ਹੋਏ ਸਾਰੇ। ਟੋਪੀ ਹੋ ਗਈ।
ਆ ਵੀ ਗਾਹਾਂ ਜਾ ਕੇ ਪਊਗੀ ਹਜੇ ਪਸ਼ਮ ਵਾਲੀ, ਹਜੇ ਤਾਂ ਨਹੀਂ ਪੈਣੇ ਪਸ਼ਮ ਵਾਲੇ ਹਨਾ।
ਕੱਲੀ ਤਾਂ ਪਾਈ ਸਕਦੇ ਆ ਵਿਦਆਊਟ।
ਨਹੀਂ, ਪਸ਼ਮ ਨਹੀਂ, ਪਸ਼ਮ ਚ ਤਾਂ ਹਜੇ ਗਰਮੀ ਆਊਗੀ।
ਹੂੰ ਹੂੰ ਹੂੰ। ਜਿਹੜੇ ਹੁਣ ਦੇ ਮੌਸਮ ਪੈਣ ਵਾਲੇ ਉਹ ਕੱਢ ਲਓ ਬਸ, ਬਾਕੀ ਆਪਾਂ ਉੱਧਰ ਹੀ ਰੱਖੇ ਹੋਣੇ ਆ।
ਆ ਵੀ ਪਸ਼ਮ ਵਾਲੀ ਆ। ਪੈ ਜਾ ਸਕਦੀਆਂ ਨੇ ਕੱਲੀਆਂ ਪਤਲੀਆਂ ਪਤਲੀਆਂ ਜੀਆਂ, ਜੇ ਸਵੇਰੇ ਸਵੇਰੇ ਪਾਉਣੀਆਂ ਨੇ ਹਨਾ।
ਹਾਂ ਹਾਂ ਹਾਂ। ਹੂੰ।
ਪਤਲੀਆਂ ਜੀਆਂ, ਇਹ ਪਤਲੀਆਂ ਨੇ, ਬੁਣੇ ਹੋਏ ਵਾਲੀਆਂ ਤਾਂ ਵੱਧ ਮੋਟੀਆਂ ਹੋ ਜਾਂਦੀਆਂ ਨੇ ਨਾ। ਆਹ ਸੂਟ ਹੋਊਗਾ ਹੁਣ। ਆਹ ਤਾਂ ਛੋਟਾ, ਛੋਟਿਆਂ 'ਚ ਪਾ ਦਿਓ ਜੀ।
ਆਹ ਤਾਂ ਰੱਖ ਲੈਂਦੇ ਆ।
ਬਸ ਆਹ ਤਾਂ ਪਸ਼ਮ ਵਾਲੀਆਂ ਨੇ ਬੁਣੀਆਂ ਹੋਈਆਂ,
ਬਸ। ਹਾਂ, ਬਾਕੀ ਵਿੱਚੇ ਪਾ ਦਿਓ ਬਸ ਫਿਰ।
ਉਹ ਤਾਂ ਬੁਣੇ ਹੋਏ ਵਾਲੀਆਂ ਨੇ।
ਲਓ ਜੀ, ਅਸੀਸ ਦੇ ਕੱਪੜੇ ਗਏ ਨਿਕਲ। ਆਪਾਂ ਜਿਵੇਂ ਦਾ ਹੁਣ ਮੌਸਮ ਆ, ਉਹ ਵਾਲੇ ਆ ਕੱਢ ਲਿਆ ਆਪਾਂ ਇੱਕ ਸਾਈਡ ਤੇ ਸਾਰੇ, ਤੇ ਬਾਕੀ ਨਹੀਂ, ਇਹ ਜ਼ਿਆਦਾ ਉਹ ਆ।
ਆਹ ਰੱਖਣੀਆਂ ਨੇ ਬਾਹਰ ਹੈਂ।
ਆਹ ਰੱਖ ਲਿਆ ਦੇ, ਜਿਹੜੀ ਪਿਓਰ ਦੇ ਵਿੱਚ ਆ ਨਾ ਉਹ ਪਊਗੀ। ਇਹ ਪਸ਼ਮ ਚ ਆ।
ਆਹ ਤਾਂ ਪਤਲੀ ਹੋਈ ਆ, ਆਹ ਮੋਟੀ ਆ। ਆਹ ਦੇਖੀ।
ਠੀਕ ਆ, ਕਿਉਂਕਿ ਇਹ ਕਿਹੜਾ ਉਹਦੇ ਚ ਆ, ਵੂਲਨ ਚ ਆ। ਆਪਾਂ ਉਹ ਵਾਲੇ ਰੱਖ ਲਏ ਤੇ ਬਾਕੀ ਆਪਾਂ ਫੇਰ ਵਾਪਸ ਰੱਖਿਆ ਨਾ, ਜਿਵੇਂ ਜਿਵੇਂ ਠੰਡ ਹੋਊਗੀ ਆਪਾਂ ਫੇਰ ਕੱਢ ਲਾਂਗੇ। ਸੋ ਇਹ ਵਲੌਗ ਬਸ ਇਹੀ ਸੀਗਾ, ਅਸੀਸ ਦੇ ਕੱਪੜੇ ਕੱਢੇ ਤੇ ਰੱਖੇ ਤੇ ਅਨਪੈਕਿੰਗ ਕਰ ਲਈ, ਹੁਣ ਦੁਬਾਰਾ ਤੋਂ ਪੈਕਿੰਗ ਹੋ ਰਹੀ ਆ।
ਸਾਰਿਆਂ ਨੂੰ ਵਿੱਚ ਪਾਵਾਂਗੇ ਹੁਣ। ਕੱਪੜਿਆਂ ਦਾ ਕੰਮ ਸਭ ਤੋਂ ਵੱਧ ਔਖਾ, ਕੱਢ ਲਓ, ਰੱਖ ਲਓ, ਧਰ ਲਓ, ਕੱਢ ਲਓ। ਹਜੇ ਉੱਪਰ ਕੱਪੜਿਆਂ ਦਾ ਖਾਹ ਪਿਆ ਪਿਆ।
ਹਜੇ ਮੇਰਾ ਉਹ ਕੱਪੜਿਆਂ ਦਾ ਲਿਫਾਫਾ ਭਰ ਲਿਆ, ਠੀਕ ਕਰਨ ਵਾਲਿਆਂ ਦਾ ਕੱਢ ਕੇ।
ਕੋਈ ਨਹੀਂ, ਕਰ ਲੈਣੇ ਠੀਕ ਬਸ ਉਹ।
ਇਨਰ ਵੀ ਸਾਰੇ ਰੱਖ ਹੀ ਦਿੰਦੇ ਆ ਹਜੇ। ਮੈਂ ਪਤਾ ਨਹੀਂ।
ਚਲੋ ਜੀ, ਸੋ ਆਪਾਂ ਇਹ ਵੀਡੀਓ ਕਰਦੇ ਹਾਂ ਉਰੀ ਕਲੋਜ਼ ਤੇ ਮਿਲਦੇ ਹਾਂ ਕਿਸੇ ਨਵੇਂ ਵਲੌਗ 'ਚ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਤੇ ਜੋ ਨਵੇਂ ਨੇ ਚੈਨਲ ਨੂੰ ਜੁਆਇਨ ਕਰ ਲਿਓ ਜੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਓਕੇ ਬਾਏ। ਇਸ ਦੀ ਅਲਮਾਰੀ ਹੋ ਰਹੀ ਹੈ ਸੈੱਟ, ਜੋ ਥੋੜ੍ਹੇ ਮੋਟੇ ਅੰਦਰ almeera ਦੇ ਵੀ ਪਏ ਸੀਗੇ ਵੀ ਆਪਣੇ ਛੋਟੇ ਹੋ ਗਏ ਜਾਂ ਹੁਣ ਪੈਣੇ ਨਹੀਂ, ਸੋ ਉਹ ਵੀ ਰੱਖਦੇ। ਇਹ ਤਾਂ ਰੱਖ ਲਓ ਨਾ, ਕਿਸੇ ਨੀਚੇ ਦੀ ਪੈ ਜਾ ਕਰੂਗੀ।
ਕਾਲਰ ਵਾਲੀ ਆ ਇਹ।
ਹਾਂ ਕੋਈ ਨਾ, ਫਿਰ ਕੀ ਆ।
ਇਹਦੇ ਨਾਲ ਦੀ ਪਜਾਮੀ ਕਿੱਥੇ ਆ? ਉਹਦੇ ਕੱਪੜੇ ਵਿੱਚ ਉੱਪਰ ਧੋਤੇ ਹੋਏ ਨੇ।
ਜੀ।
ਪਤਾ ਨਹੀਂ ਡੈਡੀ।
ਹੁਣ ਆ ਗਏ ਉੱਪਰ, ਹਰਜੀਤ ਤੋਂ ਸੂਟ ਨਹੀਂ ਪੈ ਰਿਹਾ ਹੈਗਾ ਲਫਾਫੇ 'ਚ।
ਤੈ ਚੌੜੀ ਰਹਿ ਗਈ ਮੈਨੂੰ ਲੱਗਦਾ।
ਕੱਲੀ ਕੱਲੀ ਪੀਸ ਪਊਗਾ, ਚੁੰਨੀ ਵਿੱਚ ਦੇ ਕੇ ਸਾਰਾ ਕੱਟਣਾ, ਉਹ ਲੰਬੀ ਤਹਿ ਰੱਖ ਕੇ, ਲੰਬੀ ਤਹਿ ਮਾਰ ਕੇ ਇਕੱਠਾ ਫੋਲਡ ਕਰਕੇ ਉਵੇਂ ਪਊਗਾ।
ਪਾ ਕੇ ਤਾਂ
ਤੇ ਹੁਣ ਆਪਾਂ ਆਏ ਹਾਂ ਜੀ ਉੱਪਰ, ਅਸੀਸ ਦੇ ਕੱਪੜੇ ਅੱਧੇ ਵਾਸ਼ ਕਰੇ ਹੋਏ ਸੀਗੇ, ਸੋ ਉਹਦੇ 'ਚ ਵੀ ਰੱਖਣ ਵਾਲੇ ਸੀਗੇ, ਤਾਂ ਕਰਕੇ ਹਰਜੀਤ ਕਹਿੰਦੇ ਵੀ ਉੱਪਰ ਚੱਲਦੇ ਹਾਂ, ਵੀ ਨਾਲੇ ਲਾ ਲੈਂਦੇ ਕੱਪੜੇ, ਨਾਲੇ ਤਹਿ ਲਾ ਦਿੰਦੇ ਹਾਂ। ਸੋ ਉਹਦੇ ਕਰਕੇ ਹੁਣ ਬਸ।
ਵਿਆਹ ਦੇਖਣ ਨਾਲ ਘਰੇ ਖਲਾਰਾ ਪੈ ਜਾਂਦਾ।
ਮੇਰਾ ਵੀ ਉਹ ਟੰਗਿਆ ਪਿਆ ਕੋਟ ਪੈਂਟ, ਤੇ ਮੇਰਾ ਤਾਂ ਵਾਈਟ ਸੀਗਾ, ਮੇਰਾ ਤਾਂ ਡਾਇਰੈਕਟਲੀ ਹੋਊਗਾ।
ਲੈ ਪਾ ਤਾ।
ਦੁਪੱਟਾ।
ਖੁੱਲਿਆ ਨਹੀਂ ਹੈਗਾ, ਸੈੱਟ ਕਰੂੰਗੀ ਸਾਰਾ। ਕਿੱਥੇ
ਦੁਪੱਟਾ ਗਿਆ, ਮੈਂ ਕਿਹਾ ਦੁਪੱਟਾ ਵੀ ਤਾਂ ਪਾਉਣਾ।
ਦੁਪੱਟਾ ਪਾਉਂਗੀ। ਤੁਸੀਂ ਤਾਂ ਕਹਿੰਦੇ ਸੁੰਨ ਤਾਂ।
ਮੈਂ ਤੁਹਾਨੂੰ ਤਾਂ ਨਹੀਂ ਕਿਹਾ, ਮੈਂ ਕਿਹਾ ਦੁਪੱਟਾ। ਦੁਪੱਟਾ ਵੀ ਨਾਲ ਹੀ ਪੈ ਸਕਦਾ ਸੀ ਵੈਸੇ, ਸਿੱਧਾ ਹੀ ਇਕੱਠਾ ਹੀ।
ਜਦ ਤਾਂ ਰੌਲਾ ਪਾਈ ਗਈ ਉਹ ਕੱਲਾ ਕੱਲਾ ਪਾ, ਨਹੀਂ ਫਿਰ ਮੈਂ ਦੁਪੱਟਾ ਨਾਲ ਤਿੰਨੇ ਚੀਜ਼ਾਂ ਪਾ ਦੇਣੀਆਂ ਸੀ। ਇਕੱਠਾ ਲੋਟ ਪੈਂਦਾ। ਹੁਣ ਕਮੀਜ਼ ਇਕੱਠਾ ਹੁੰਦਾ ਏ, ਸ਼ਾਮੇ ਵਾਲ ਘੱਟ ਪੈਣਗੇ ਉਹੀ। ਜਾਂ ਪਾਉਣਾ ਹੋਵੇ ਮਾੜੀ ਜਿਹੀ ਪ੍ਰੈਸ ਫੇਰ ਕੇ ਪਾਇਆ ਜਾਊ।
ਇਕੱਠਾ ਹੀ ਸੂਟ ਪਊਗਾ ਹਨਾ।
ਚੱਲ ਬਸ ਪੈ ਗਿਆ ਹੁਣ ਤਾਂ।
ਦੁਪੱਟਾ ਤਾਂ ਬੜਾ ਪੈ ਜਾਣਗੇ ਇਹਨੂੰ।
ਕੋਈ ਨਾ, ਪ੍ਰੈਸ ਤਾਂ ਫਿਰ ਹੋਣੀ ਓ, ਬਸ ਇੱਕ ਵਾਰੀ ਰੱਖਿਆ ਜਾਊਗਾ।
ਨਹੀਂ, ਫਿਰ ਐਂ ਛੱਡਿਆ।
ਦੁਬਾਰਾ ਕੱਢ ਕੇ ਹੀ ਪਿਆ ਨਾ।
ਫਿਰ ਦੁਬਾਰਾ ਕੱਢ ਕੇ ਤੁਸੀਂ ਪਹਿਲਾਂ ਕਿਹਾ ਵੀ ਇਕੱਲੇ ਇਕੱਲੇ ਪਾ ਚੀਜ਼।
ਹਾਂ।
ਪਿਆ ਪਰ ਇਕੱਠਾ ਨਾ ਸਾਰਾ।
ਇਹ ਨਹੀਂ ਬਣਨੀ ਗੱਲ ਹਜੇ।
ਇਹ ਵੀ ਨਹੀਂ ਬਣਨੀ ਗੱਲ।
Because ਕਮੀਜ਼ ਤਾਂ ਵਾਸ਼ ਕਰਿਆ ਹੋਇਆ।
ਘੱਗਰਾ ਉਹ ਕਰ ਦਿੰਦੀ ਆ, ਘੱਗਰਾ ਕੱਲਾ ਪਾ ਦਿੰਦੀ ਆ ਨਾ ਇਹਦੇ 'ਚ, ਇੱਕ 'ਚ ਕਮੀਜ਼ ਔਰ ਦੁਪੱਟਾ ਇੱਕ 'ਚ ਪੈ ਜੂਗਾ।
ਓਕੇ।
ਘੱਗਰਾ।
ਲਓ ਵੀ, ਬੈੱਡ ਪਿਆ ਸੀ ਭਰਿਆ, ਸੋ ਬੈੱਡ ਹੋ ਗਿਆ ਖਾਲੀ। ਅਸੀਸ ਦੇ ਕੱਪੜੇ ਹੁਣ ਪਹਿਲਾਂ ਐਨ ਓਕੇ ਕਰਦੇ ਆ ਰਿਪੋਰਟ।
ਆ ਰੱਖਣ ਵਾਲੇ ਨਿਕਲਿਆ ਅਸੀਸ ਦੇ ਆ।
ਬਸ ਫਿਰ ਠੀਕ ਆ, ਉਹ ਨੀਚੇ ਰੱਖ, ਜਿਹੜੇ ਰੱਖਣੇ ਰੱਖ ਦੋ ਹੁਣੇ ਪਹਿਲਾਂ, ਨਹੀਂ ਫੇਰ ਧਾਰਾਂ ਨੂੰ ਜਾਣਾ ਆਹ ਕੰਮ ਕਰਕੇ।
ਆ ਰੱਖਣ ਵਾਲੇ ਕੱਢ ਤੇ ਇੱਕ।
ਹਾਂਜੀ, ਅਸੀਂ ਇਸ ਦੀ almeera ਕਰਤੀ ਆਪਾਂ ਕਲੀਅਰ ਤੇ ਪਹਿਲਾਂ ਵੀ ਰੱਖਤੇ ਆ। ਹੁਣ ਥੋੜ੍ਹੇ ਜਿਹੇ ਕੱਪੜੇ ਰਹਿ ਗਏ, ਆਪਾਂ ਉੱਧਰ ਰੱਖ ਕੇ ਆਉਂਦੇ ਹਾਂ ਬਸ। ਤੇ ਕੱਪੜਿਆਂ ਦਾ ਹੋ ਗਿਆ ਡਨ।